ਕਹਿੰਦਾ ਜੀ ਮੈਂ ਆਪਦੇ ਛੋਟੇ ਭਰਾ ਨੂੰ ਘਰੋਂ ਰੋਟੀ ਲੈਣ ਘੱਲਿਆ ਵੀ ਦੁਪਹਿਰਾ ਹੁੰਦਾ ਜਾਂਦਾ, ਪ੍ਰਸ਼ਾਦਾ ਛਕਾਂਗੇ, ਪਹਿਲਾਂ ਸਾਰੇ ਦਿਹਾੜੀ ਅਸੀਂ ਮਿਹਨਤ ਕਰਦੇ ਰਹੇ। ਤੇ ਮੇਰੇ ਸੱਚੇ ਪਾਤਸ਼ਾਹ ਕਹਿੰਦੇ ਵੀ ਆਹ ਬੋਹਲ ਤੁਹਾਡੇ ਐ? ਕਹਿੰਦਾ ਹਾਂ ਜੀ ਸਾਡੇ ਐ। ਮੇਰੇ ਮਾਲਕ ਕਹਿੰਦੇ ਫਿਰ ਇਕੱਠੀ ਵਾਹੀ ਹੋਊਗੀ, ਇਕੱਠੀ ਗਾਹੀ ਹੋਊਗੀ ਭਾਈ? ਕਹਿੰਦਾ ਹਾਂ ਜੀ, ਸਾਰਾ ਕੁਝ ਇਕੱਠਿਆਂ ਨੇ ਕੀਤਾ। ਤੇ ਕਹਿੰਦੇ ਭਾਈ ਸਾਡਾ ਸੇਵਾਦਾਰ ਕਹਿ ਰਿਹਾ ਏ ਵੀ ਤੂੰ ਉਹਨੂੰ ਘਰੇ ਘੱਲਤਾ ਬਹਾਨੇ ਨਾਲ, ਤੇ ਸਿੱਖਾ ਤੂੰ ਉਹਦੇ ਬੋਹਲ ਤੋਂ ਦਾਣੇ ਚੱਕ ਚੱਕ ਕੇ ਛੱਜ ਭਰ ਕੇ ਆਪਦੇ ਬੋਹਲ ਤੇ ਪਾ ਲਏ। ਜਪਿਓ ਸਤਿਨਾਮ ਸ਼੍ਰੀ ਜਦੋਂ ਕਿਹਾ ਨਾ ਸਿੱਖੋ ਵੀ ਤੂੰ ਬੋਹਲ ਤੋਂ ਦਾਣੇ ਭਰ ਕੇ ਆਪਦੇ ਤੇ ਪਾਏ, ਤੇ ਗੁਰਸਿੱਖ ਪਿਆਰਿਓ, ਜ਼ਿਮੀਂਦਾਰ ਦੀਆਂ ਅੱਖਾਂ 'ਚ ਪਾਣੀ ਆ ਗਿਆ।
ਵਾਹਿਗੁਰੂ ਜੀ।
ਜਦੋਂ ਜ਼ਿਮੀਂਦਾਰ ਦੀਆਂ ਅੱਖਾਂ 'ਚ ਪਾਣੀ ਆਇਆ ਨਾ, ਹੁਣ ਮੇਰੇ ਧੰਨ ਗੁਰੂ ਨਾਨਕ ਮਹਾਰਾਜ ਤਾਂ ਮਰਦਾਨੇ ਨੂੰ ਸਮਝਾਉਣਾ ਚਾਹੁੰਦੇ ਸੀ, ਮਰਦਾਨਿਆ, ਇੱਥੇ ਉਹ ਵੀ ਹੈਗੇ ਆ ਜਿਹੜੇ ਭਰਾ ਭਰਾ 'ਚ ਸਾਹ ਲੈਂਦੇ ਆ। ਜਪਿਓ ਸਤਿਨਾਮ। ਇੱਥੇ ਉਹ ਹੈਗੇ ਆ ਜਿਹੜਾ ਸਾਰੇ ਪਰਿਵਾਰ ਰਲ ਕੇ ਸਤਿਗੁਰੂ ਦਾ ਸ਼ੁਕਰਾਨਾ ਕਰਦੇ ਆ। ਜਪਿਓ ਸਤਿਨਾਮ। ਤੇ ਗੁਰਸਿੱਖ ਪਿਆਰਿਓ, ਮੇਰੇ ਧੰਨ ਗੁਰੂ ਨਾਨਕ ਕਹਿੰਦੇ, ਭਾਈ ਦੱਸ, ਆਹ ਬੋਹਲ ਤੁਹਾਡੇ ਆ? ਕਹਿੰਦਾ ਹਾਂਜੀ ਸਾਡੇ ਆ। ਉਹ ਕੌਣ ਆ? ਕਹਿੰਦਾ ਜੀ ਛੋਟਾ ਭਰਾ। ਕੀ ਲੈਣ ਘੱਲਤਾ ਜੀ? ਕਹਿੰਦਾ ਚਾਹ ਪਾਣੀ ਰੋਟੀ। ਤੇ ਕਹਿੰਦੇ ਭਾਈ ਸਾਡਾ ਸੇਵਾਦਾਰ ਕਹਿੰਦਾ ਤੂੰ ਇਸੇ ਬੋਹਲ ਤੋਂ ਭਰ ਕੇ ਛੱਜ ਆਪਦੇ ਬੋਹਲ ਤੇ ਪਾ ਲਏ। ਜਦੋਂ ਕਿਹਾ ਨਾ ਆਪਦੇ ਬੋਹਲ ਤੇ ਪਾ ਲਏ, ਤੇ ਅੱਖਾਂ 'ਚੋਂ ਤ੍ਰਿਪ ਤ੍ਰਿਪ ਕਰਕੇ ਪਾਣੀ ਵਗਾਉਣ ਲੱਗ। ਜਦੋਂ ਤ੍ਰਿਪ ਤ੍ਰਿਪ ਕਰਕੇ ਅੱਖਾਂ 'ਚੋਂ ਪਾਣੀ ਵਗਾਉਣ ਲੱਗਾ ਨਾ ਸੰਗਤੇ, ਤੇ ਮੇਰੇ ਧੰਨ ਗੁਰੂ ਨਾਨਕ ਤਾਂ ਜਾਣਦੇ ਸੀ ਸਾਰੀ ਵਿਧੀ, ਇਹ ਤਾਂ ਮਰਦਾਨੇ ਨੂੰ ਜੋੜਨਾ ਚਾਹੁੰਦੇ ਸੀ। ਜਪਿਓ ਸਤਿਨਾਮ। ਤੇ ਗੁਰਸਿੱਖ ਪਿਆਰਿਓ, ਮੇਰੇ ਧੰਨ ਗੁਰੂ ਨਾਨਕ ਕਹਿੰਦੇ, ਦੱਸ ਭਾਈ ਜ਼ਿਮੀਂਦਾਰਾ, ਕੀ ਗੱਲ ਹੈ, ਕੀ ਗੱਲ ਹੋ ਗਈ? ਤੇ ਅੱਖਾਂ 'ਚ ਪਾਣੀ ਭਰ ਕੇ ਕਹਿੰਦਾ, ਸੱਚੇ ਪਾਤਸ਼ਾਹ, ਅਸੀਂ ਇਕੱਠਿਆਂ ਨੇ ਵਾਹੀ, ਇਕੱਠਿਆਂ ਨੇ ਬੀਜੀ ਮੇਰੇ ਮਾਲਕਾ, ਤੇ ਇਕੱਠਿਆਂ ਨੇ ਵੱਢੀ ਆ। ਜਪਿਓ ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਮੇਰੇ ਮਾਲਕਾ, ਸੇਵਾਦਾਰ ਤੁਹਾਡਾ ਵੀ ਸੱਚਾ ਏ, ਮੈਂ ਇੱਕ ਬੋਹਲ ਤੋਂ ਦਾਣੇ ਛੱਜ ਭਰ ਭਰ ਕੇ ਦੂਜੇ ਤੇ ਸਿੱਟੇ ਜ਼ਰੂਰ ਐ। ਜਪਿਓ ਸਤਿਨਾਮ ਸ਼੍ਰੀ ਵਾਹਿਗੁਰੂ। ਪਰ ਮੇਰਿਆ ਮਾਲਕਾ, ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਲਾ ਏ। ਹੇ ਧੰਨ ਗੁਰੂ ਨਾਨਕ ਤਪਾ ਨਿਰੰਕਾਰੀ, ਜਿਹੜੇ ਬੋਹਲ ਤੇ ਮੈਂ ਦਾਣੇ ਸਿੱਟੇ ਆ ਨਾ, ਉਹ ਬੋਹਲ ਮੇਰੇ ਛੋਟੇ ਭਰਾ ਦਾ ਏ। ਜਪਿਓ ਸਤਿਨਾਮ।
ਵਾਹਿਗੁਰੂ ਜੀ।
ਤੇ ਕਹਿੰਦੇ ਭਾਈ ਜੇ ਛੋਟੇ ਭਰਾ ਦਾ ਬੋਹਲ ਹੈ ਤੇ ਫਿਰ ਤੂੰ ਉਹਦੇ ਸਾਹਮਣੇ ਦਾਣੇ ਸਿੱਟ ਦਿੰਦਾ, ਬਾਅਦ ਚ ਕਾਹਤੋਂ ਸਿੱਟੇ? ਤੇ ਹੁਣ ਸੁਣਿਓ ਭਾਈ, ਇਹ ਦੁਨੀਆ ਕਿਸੇ ਦੀ ਖੜਾਈ ਖੜੀ ਐ ਸਿੱਖੋ।
ਕਹਿੰਦਾ, ਮੇਰਿਆ ਮਾਲਕਾ, ਜੇ ਮੈਂ ਉਹਦੇ ਸਾਹਮਣੇ ਦਾਣੇ ਸਿੱਟਦਾ ਬੋਹਲ ਤੋਂ, ਉਹਨੇ ਕਹਿਣਾ ਸੀ, ਨਾ ਭਰਾਵਾ, ਇਕੱਠਿਆਂ ਨੇ ਵੰਡੇ ਆ, ਮੈਂ ਨਹੀਂ ਲੈਣੇ ਦਾਣੇ। ਮੈਂ ਉਹਨੂੰ ਰੋਟੀ ਦੇ ਬਹਾਨੇ ਘਰੇ ਘੱਲਤਾ ਮੇਰਿਆ ਮਾਲਕਾ, ਤੇ ਮੇਰੇ ਛੋਟੇ ਭਰਾ ਦਾ ਪਰਿਵਾਰ ਮੇਰੇ ਨਾਲੋਂ ਵੱਡਾ ਏ। ਜਪਿਓ ਸਤਿਨਾਮ ਸ੍ਰੀ ਵਾਹਿਗੁਰੂ। ਮੈਂ ਨਹੀਂ ਸੀ ਚਾਹੁੰਦਾ ਵੀ ਮੇਰਾ ਛੋਟਾ ਭਰਾ, ਅਸੀਂ ਇਕੱਠਿਆਂ ਨੇ ਵੱਢੀ, ਇਕੱਠਿਆਂ ਨੇ ਗਾਹੀ ਹੋਊਗੀ, ਤੇ ਮੈਂ ਇਹ ਨਹੀਂ ਸੀ ਚਾਹੁੰਦਾ ਉਹਦਾ ਪਰਿਵਾਰ ਵੱਡਾ ਏ ਤੇ ਉਹਦੇ ਦਾਣੇ ਮੁੱਕ ਜਾਣ ਤੇ ਉਹ ਦਰ ਦਰ ਬੋਰੀ ਚੱਕਦਾ ਫਿਰੇ। ਜਪਿਓ ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਇੰਨੀ ਗੱਲ ਕਹੀ ਨਾ, ਤੇ ਮਰਦਾਨਾ ਧੰਨ ਗੁਰੂ ਨਾਨਕ ਦੇ ਪੈਰੀਂ ਪੈ ਗਿਆ, ਤੇ ਪੈਰੀਂ ਪੈ ਕੇ ਬੋਲ ਕੀ ਕਹਿੰਦਾ, ਆਓ ਲਾਸਟ ਧਾਰਨਾ।